ਸਾਰੇ ਟਰੈਕਟਰਾਂ ਦੀ ਲੋਨ ਹੋ ਜੂ ਬਾਈ?
ਸਾਰੇ ਟਰੈਕਟਰ ਦੇ ਬਾਈ ਜੀ ਆਪਣੇ ਤੇ ਲੋਨ ਹੋ ਜਾਊਗਾ।
ਜੀ ਅਰਜਨ ਨੂਵੋ ਮਹਿੰਦਰਾ 605।
605 ਬਾਈ ਜੀ, ਟੌਪ ਮਾਡਲ।
ਡੀਲਕਸ ਮਾਡਲ। ਨਵਾਂ ਨਕੋਰ ਟਰੈਕਟਰ ਹੈ, ਸ਼ੀਸ਼ੇ ਵਰਗਾ।
60 HP ਵਾਲਾ DI I ਚ ਜਿਹੜਾ ਟਰੈਕਟਰ ਆਇਆ ਸੀ, 60 HP ਵਾਲਾ ਟਰੈਕਟਰ। ਟਰੈਕਟਰ ਦਾ ਰੇਟ ਰੱਖਿਆ ਜੀ 7 ਲੱਖ ਤੇ 45,000 ਰੁਪਇਆ।
ਹਾਂਜੀ।
ਮਾਨਤਾਨ ਫੁੱਲ ਹੋਊਗਾ, ਕੋਈ ਚੱਕਰ ਨਹੀਂ, ਫੋਨ ਕਰ ਲਿਓ ਬਸ ਤੁਸੀਂ।
ਠੀਕ ਆ ਜੀ।
ਜੇ ਕਿਸੇ ਵੀ ਕਿਸਾਨ ਭਰਾ ਨੇ ਲੈਣਾ ਹੋਵੇ, 6 ਲੱਖ ਦੇ ਲਗਭਗ ਲੋਨ ਹੋਊ ਟਰੈਕਟਰ ਤੇ।
ਠੀਕ ਆ ਜੀ।
ਲੱਖ ਤੋਂ 1.5 ਲੱਖ ਰੁਪਇਆ ਤੁਹਾਡੇ ਕੋਲੇ ਹੋਣਾ ਚਾਹੀਦਾ ਆਪਣਾ ਕੋਈ ਵੀ ਟਰੈਕਟਰ ਲੈਣਾ ਹੁੰਦਾ ਭਰਾ।
55 4 ਸਟਾਰ ਰਿਵਰਸ ਵੀ।
2017 ਮਾਡਲ ਹੈ ਵੀਰੇ ਟਰੈਕਟਰ।
ਹਾਂਜੀ।
ਨਾਲ ਦੇ ਟਾਇਰ ਨੇ ਟਰੈਕਟਰ ਦੇ, 2400 ਤੇ 65 ਘੰਟੇ ਅੱਜ ਟਰੈਕਟਰ ਚੱਲਿਆ ਹੋਇਆ।
ਠੀਕ ਆ।
ਟਰੈਕਟਰ ਦੇ ਦਿਆਂਗੇ ਬਾਈ 5,65,000 ਦਾ।
5.65 ਦਾ, ਬਾਕੀ 5000 ਮੇਰਾ ਛੱਡ ਦਿਓ।
ਕੋਈ ਚੱਕਰ ਹੀ ਨਹੀਂ, 10 ਛੱਡ ਦਾਂਗੇ ਯਾਰ, ਤੇਰਾ ਨਾਂ ਲੈ ਕੇ ਆਵੇ।
ਸਾਹਮਣੇ।
ਨੀਲਾ ਮੋਰ।
ਠੀਕ ਆ ਜੀ।
ਬਾਈ ਗੁਣਾਂ ਦੀ ਗੁਥਲੀ ਹੈ, 11ਵੇਂ ਮਹੀਨੇ ਦਾ ਟਰੈਕਟਰ ਨਿਕਲਿਆ ਹੋਇਆ, ਜਮਾਂ ਨਵਾਂ ਟਰੈਕਟਰ, ਪਲੱਸ ਵਾਲਾ 55 HP ਵਾਲਾ।
ਆ ਟੈਂਕੀ ਕਿਉਂ ਲਾਈ ਆ ਬਈ ਇਹਦੇ?
ਇਹ ਵੀ ਸੀ ਗੇਰਾਂ ਚ ਟੈਂਕੀ ਬਾਈ ਜੀ, ਇਹ ਨਾ ਤੇਲ ਇੱਕ ਪੰਪ ਵੀ ਲੱਗਿਆ ਹੋਇਆ ਐਕਸਟਰਾ।
ਠੀਕ ਆ ਜੀ।
ਦੋ ਪੰਪ ਇਹਦੇ ਇੱਥੇ, ਹਾਂ।
ਤਿੰਨ ਪੰਪ ਵਾਲਾ। ਡਬਲ ਪੰਪ ਵਾਲਾ ਜ਼ਰੂਰ ਦਿਖਾਇਆ ਅੱਜ, ਟ੍ਰਿਪਲ ਵਾਲਾ।
ਡਿਮਾਂਡ 5 ਲੱਖ ਤੇ 10,000 ਰੁਪਏ ਜੀ।
ਕਿੰਨੇ ਕੁ ਦਾ ਛੱਡੋਗੇ?
480 ਦਾ ਦੇ ਦਾਂਗੇ ਜੀ।
480 ਦਾ?
ਜੀ ਬਾਈ।
ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਪਹੁੰਚੇ ਜੀ ਤਲਵੰਡੀ ਸਾਬੋ ਟਰੈਕਟਰਾਂ ਦੀ ਮੰਡੀ ਤੇ, ਬਾਈ ਕਮਾਨ ਨਾਲ ਮਿਲਾਉਣੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਠਾਕ ਹੋ ਭਰਾ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਕਿਰਪਾ ਬਾਬੇ ਦੀ।
ਕਿੰਨੇ ਟਰੈਕਟਰ ਹੈਗੇ ਆ ਬਾਈ ਅੱਜ ਆਪਣੇ ਕੋਲੇ?
ਹੈਗੇ 8-9 ਟਰੈਕਟਰ ਵੀਰੇ ਮੰਡੀ ਤੇ ਲਾਏ ਆ।
ਠੀਕ ਆ ਜੀ। ਸਾਰੇ ਟਰੈਕਟਰਾਂ ਦੀ ਲੋਨ ਹੋ ਜੂ ਬਾਈ?
ਸਾਰੇ ਟਰੈਕਟਰ ਦੇ ਬਾਈ ਜੀ ਆਪਣੇ ਤੇ ਲੋਨ ਹੋ ਜਾਊਗਾ। ਜਿਵੇਂ ਹੁਣ ਕੋਈ ਨਿਊ ਮਾਡਲ ਆ ਗਏ, ਜਿਨ੍ਹਾਂ ਦੀ ਪਾਸਿੰਗ ਨਹੀਂ, ਉਹਨਾਂ ਤੇ ਨਹੀਂ ਹੁੰਦਾ ਇੱਕ ਤਾਂ।
ਠੀਕ ਆ ਜੀ।
ਜਿਹੜੇ ਜਾਣੀ ਕਹਿੰਦਾ ਆਪਾਂ 11 12 ਮਾਡਲ ਤੋਂ ਉੱਤੇ ਵਾਲੇ ਤੇ ਸਾਰਿਆਂ ਤੇ ਹੋ ਜੂ।
ਠੀਕ ਆ ਜੀ।
ਠੀਕ ਹੈ ਜੀ। ਇੱਕ ਜੇ ਕਿਸੇ ਭਰਾ ਨੇ ਕੋਈ ਪੁਰਾਣਾ ਟਰੈਕਟਰ ਵਿੱਚ ਕਟਾਉਣਾ ਹੋਵੇ ਜਸਪ੍ਰੀਤ, ਆਪਾਂ ਉਹ ਵੀ ਕੱਟ ਲੈਂਦੇ ਆ ਵੀਰੇ। ਵਾਜਬ ਰੇਟ ਲਾ ਦਾਂਗੇ ਅਗਲੇ ਨੂੰ। ਜੇ ਅਗਲੇ ਨੇ ਵੱਧ ਵੇਚਦਾ, ਐਂ ਲੱਗਦਾ ਵੀ ਸਾਡਾ ਘੱਟ ਕੱਟਦੇ ਤਾਂ ਬਾਹਰ ਵੇਚ ਲਓ। ਆਪਾਂ 8-10 ਦਿਨਾਂ ਦਾ ਟਾਈਮ ਦੇ ਦਿੰਨੇ ਆ, ਬਾਕੀ ਆਪਾਂ ਕੱਟ ਲੈਂਦੇ ਨਹੀਂ ਫਿਰ।
ਠੀਕ ਆ ਜੀ।
ਠੀਕ ਹੈ ਜੀ।
ਤੇ ਟਰੈਕਟਰ ਬਾਰੇ ਕਰਦੇ ਆਂ ਗੱਲਬਾਤ।
ਹਾਂਜੀ।
ਜੌਂਡੀਅਰ ਆ ਗਿਆ ਜੀ 5310, ਜਿਹਦੀ ਡਿਮਾਂਡ
2018 ਮਾਡਲ ਹੈ ਜਸਪ੍ਰੀਤ ਟਰੈਕਟਰ।
ਹਾਂਜੀ।
ਟਰੈਕਟਰ ਦਾ ਰੇਟ ਰੱਖਿਆ ਜੀ ਆਪਾਂ 6,85,000 ਰੁਪਇਆ।
ਟਾਇਰਾਂ ਦੀ ਜੇ ਗੱਲਬਾਤ ਕਰੀਏ?
ਟਾਇਰ ਬਾਈ ਜੀ 75 ਤੋਂ 80 ਪੈਸੇ ਨਾਲ ਦੇ ਟਾਇਰ ਹੈ, ਡਬਲ ਡਿਸਟ੍ਰੀਬਿਊਟਰ, ਡਬਲ PTO ਵਾਲਾ ਟਰੈਕਟਰ ਹੈ।
3 ਸਪੀਡ ਚ ਆ।
3 ਸਪੀਡ ਚ ਹੈਗਾ ਟਰੈਕਟਰ ਦੇ। ਆ ਦੇਖੋ, ਆ ਚੀਜ਼ਾਂ ਨਾ ਜਿਹੜੀਆਂ ਨਹੀਂ, ਜਿਹੜੇ ਜ਼ਿਆਦਾ ਚਲਾਈ ਜਾਏ ਟਰੈਕਟਰ ਜਸਪ੍ਰੀਤ, ਇਹਨਾਂ ਦਾ ਰੰਗ ਫਿੱਕਾ ਹੋ ਜਾਂਦਾ, ਉਵੇਂ ਜਿਵੇਂ ਪਈਆਂ ਨਵੀਆਂ।
ਠੀਕ ਆ, ਫਰੰਟ ਵਾਲੇ ਟਾਇਰ ਬਿਲਕੁਲ ਨਵੇਂ ਆ।
ਹਾਂ, ਪਟਿਆਲਾ ਨੰਬਰ ਹੈ, ਫਸਟ ਓਨਰ ਟਰੈਕਟਰ ਹੈ ਜੀ।
ਠੀਕ ਆ ਜੀ।
1200 ਘੰਟੇ ਦੇ ਲਗਭਗ ਟਰੈਕਟਰ ਚੱਲਿਆ ਹੋਇਆ।
ਠੀਕ ਆ ਬਾਈ ਜੀ।
ਕਿਸੇ ਵੀ ਕਿਸਾਨ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣਾ ਸੰਪਰਕ ਕਰ ਲਿਓ ਫੋਨ ਜੇ ਤੇ, ਆਪਾਂ ਤੁਹਾਨੂੰ ਰੇਟ ਘੱਟ ਵੱਧ ਥੋੜਾ ਮਾਨਤਾਨ ਫੁੱਲ ਕਰ ਦਿਆਂਗੇ, ਕੋਈ ਤੁਹਾਡੇ ਕੋਲੇ ਵੀ ਸਮਾਂ ਥੋੜਾ, ਅਸੀਂ ਵੀ ਜਾਣ ਦਾ ਸਾਡਾ ਟਾਈਮ ਹੈ। ਉਹ ਫੋਨ ਕਰੂਗਾ, ਜਿਵੇਂ ਕੋਈ ਤੁਹਾਡਾ ਨਾਂ ਲੈ ਕੇ ਕਰੂਗਾ, 5 ਤੋਂ 10,000 ਰੁਪਇਆ ਅਸੀਂ ਹੋਰ ਵੀ ਮਾਨਤਾਨ ਕਰ
ਬਾਈ ਜੀ, ਕਿੰਨੇ ਕੁ ਦਾ ਕਰ ਦੋਗੇ? 85 ਡਿਮਾਂਡ ਜੀ ਇਹਦੀ ਸੇ।
65,000 ਦਾ ਦੇ ਦਾਂਗੇ।
ਠੀਕ ਆ ਜੀ।
ਹਾਂਜੀ, ਹੋਰ ਵੀ ਮਾਨਤਾਨ ਕਰਾਂਗੇ, ਕੋਈ ਗੱਲ ਨਹੀਂ।
ਪਹਿਲਾਂ ਅੱਗੇ ਆ ਗਿਆ ਜੀ ਅਰਜਨ ਨੂਵੋ ਮਹਿੰਦਰਾ 605।
605 ਬਾਈ ਜੀ, ਫੁੱਲ ਟੌਪ
ਡੀਲਕਸ ਮਾਡਲ। ਨਵਾਂ ਨਕੋਰ ਟਰੈਕਟਰ ਹੈ, ਸ਼ੀਸ਼ੇ ਵਰਗਾ।
60 HP ਵਾਲਾ DI I ਚ ਜਿਹੜਾ ਟਰੈਕਟਰ ਆਇਆ ਸੀ, 60 HP ਵਾਲਾ ਟਰੈਕਟਰ ਹੈ।
ਹਾਂਜੀ।
ਨਾਨ CRD ਹੈ ਬਾਈ, ਉਸ ਤੋਂ ਬਾਅਦ ਤਾਂ CRD ਆਉਣ ਲੱਗ ਗਏ ਨਾ।
ਚੇਂਜਰ ਵਾਲਾ।
ਚੇਂਜਰ ਵਾਲਾ, 525 ਘੰਟਾ ਚੱਲਿਆ ਹੋਇਆ, top model tractor, double distributor changer ਵਾਲਾ, ਹੁੱਡ ਹੱਡ ਸਿਸਟਮ ਸੁਸਟਮ ਸਾਰਾ ਕੁਝ ਨਾਲ ਲੱਗਿਆ।
ਨਾਲ ਮਿਲੂਗਾ।
ਪੂਰਾ ਵਧੀਆ ਘੈਂਟ ਟਰੈਕਟਰ ਹੈ ਜੀ।
ਚਿੱਟਾਂ ਚੁੱਟਾਂ ਸਾਰੀਆਂ ਲੱਗੀਆਂ ਹੋਈਆਂ ਟਰੈਕਟਰ।
ਜਮਾਂ ਨਵਾਂ ਟਰੈਕਟਰ ਹੈ ਬਾਈ ਜੀ, ਰਿਮਾਂ ਰੁਮਾਂ ਦੀਆਂ ਚਿੱਟਾਂ ਕੰਪਨੀ ਦੀਆਂ ਨਾ ਜਿਹੜੀਆਂ ਆਉਂਦੀਆਂ ਸੀਗੀਆਂ, ਉਹ ਨਾਲ ਲੱਗੀਆਂ ਹੋਈਆਂ ਨੇ, ਦੇਖ ਲਓ ਜਿੱਥੇ ਮਰਜ਼ੀ। ਆਹ ਸੀਟਾਂ ਵਾਲੀਆਂ ਉਵੇਂ ਜਿਵੇਂ ਪਈਆਂ।
ਠੀਕ ਆ ਜੀ।
ਕੋਰਾ ਟਰੈਕਟਰ ਹੈ ਜੀ।
ਜਮਾ ਜੀ।
525 ਘੰਟਾ ਚੱਲੇ ਜੀ ਟਰੈਕਟਰ। ਟਰੈਕਟਰ ਦਾ ਰੇਟ ਰੱਖਿਆ ਜੀ 7 ਲੱਖ ਤੇ 45,000 ਰੁਪਿਆ।
ਹਾਂਜੀ।
ਮਾਨਤਾਨ ਫੁੱਲ ਹੋਊਗਾ, ਕੋਈ ਚੱਕਰ ਨਹੀਂ, ਫੋਨ ਕਰ ਲਿਓ ਬਸ ਤੁਸੀਂ।
ਠੀਕ ਆ ਜੀ।
ਜੇ ਕਿਸੇ ਵੀ ਕਿਸਾਨ ਭਰਾ ਨੇ ਲੈਣਾ ਹੋਵੇ, 6 ਲੱਖ ਦੇ ਲਗਭਗ ਲੋਨ ਹੋਈ ਟਰੈਕਟਰ ਤੇ।
ਠੀਕ ਆ ਜੀ। ਸਾਹਮਣੇ
ਲੱਖ ਤੋਂ 1.5 ਲੱਖ ਰੁਪਇਆ ਤੁਹਾਡੇ ਕੋਲੇ ਹੋਣਾ ਚਾਹੀਦਾ ਆਪਣਾ ਕੋਈ ਵੀ ਟਰੈਕਟਰ ਲੈਣਾ ਆਉਂਦਾ ਭਰਾ।
ਟਰੈਕਟਰ ਲੈ ਜਾਓ ਵੀ ਲੱਖ 1.5 ਲੱਖ ਰੁਪਏ ਲਿਆਓ। 55 ਆ ਗਿਆ ਜੀ।
855 ਬਾਈ ਜੀ, ਬਾਹਰ ਪੰਪ ਵਾਲਾ ਟਰੈਕਟਰ ਹੈ, ਪੰਜਾਬ ਨੰਬਰ ਟਰੈਕਟਰ ਹੈ।
ਠੀਕ ਆ ਜੀ।
ਸਾਫ ਸੁਥਰਾ, ਮਾੜੀ ਮੋਟੀ ਟੱਚਿੰਗ ਫਚਿੰਗ ਹੋਈ ਵੀ ਹੈ, ਕਿਰਲੋਸਕਰ ਇੰਜਨ ਚ ਟਰੈਕਟਰ।
ਕਿਰਲੋਸਕਰ ਇੰਜਨ।
PB 42 number ਹੈ।
ਟਾਇਰ ਨਵੇਂ ਆ ਚੌਕੜਾ।
ਟਾਇਰ ਚੌਕੜਾ ਨਵਾਂ ਹੈ, ਕਰਤਾਰ ਕੰਪਨੀ ਦਾ ਜਿਹੜਾ ਜ਼ਿਆਦਾ ਮਸ਼ਹੂਰ ਹੋਇਆ ਸੀ। ਹਾਂਜੀ।
ਠੀਕ ਹੈ ਜੀ। ਮਾਡਲ ਇਹ?
ਮਾਡਲ 1998, ਬਾਹਰ ਪੰਪ ਵਾਲਾ ਟਰੈਕਟਰ ਆ, ਬੱਬੂ ਦਿਖਾ ਦੇ ਪੰਪ ਪੰਪ ਬਾਈ।
ਠੀਕ ਹੈ ਜੀ, ਬਾਹਰ ਪੰਪ ਵਾਲਾ ਟਰੈਕਟਰ ਆ ਗਿਆ ਬਾਈ ਜੀ।
ਇੰਜਨ ਗੇਅਰ ਦੀ ਗਾਰੰਟੀ ਹੋਊਗੀ, ਕਾਪੀ ਕਾਗਜ਼ ਦੀ ਆਪਣੀ ਗਾਰੰਟੀ ਹੋਊਗੀ ਫੁੱਲ।
ਠੀਕ ਹੈ ਜੀ, ਇਹ ਤੇ ਲੋਨ ਨਹੀਂ ਹੋਣਾ ਬਾਈ?
ਨਾ ਨਾ, ਇਹ ਨਾ ਹੁਣ ਇਹ ਫੀਲਡ ਤੇ ਰੱਖਣਾ ਪਊ, ਨਾ ਇਹ ਤੇ ਲੋਨ ਹੋਵੇ।
ਠੀਕ ਹੈ, ਛੋਟੇ ਨਾਲ ਰੱਖ, ਵੱਡੇ ਨਾਲ ਛੋਟਾ ਰੱਖ ਲਓ।
ਜੀ ਜੀ ਜੀ। ਟਰੈਕਟਰ ਦਾ 2 ਲੱਖ ਤੇ 15,000 ਰੇਟ ਰੱਖਿਆ ਜੀ ਇਹਦਾ।
ਹਾਂਜੀ ਹਾਂਜੀ।
ਅੱਗੇ ਬਾਈ ਜੀ ਆਪਣੇ ਕੋਲ ਹੈਗਾ 2007 ਮਾਡਲ, 75 ਤੋਂ 80, ਹਾਂ, 75 ਪੈਸੇ ਟਾਇਰ ਮੰਨ ਕੇ ਆਓ ਟਰੈਕਟਰ ਦੇ।
ਠੀਕ ਆ, 3 ਸਪੀਡ ਆ ਬਾਈ?
3 ਸਪੀਡ ਹੈ, ਹਰਿਆਣਾ ਨੰਬਰ ਹੈ ਬਾਈ ਜੀ। ਟਰੈਕਟਰ ਪਹਿਲਾਂ ਦੱਸ ਦਿੰਦੇ ਨਾਂ ਨਹੀਂ ਹੋਣਾ ਕਿਉਂਕਿ ਪਾਸਿੰਗ ਲੰਘ ਗਈ ਪਿਛਲੇ ਸਾਲ ਦੀ।
16 ਦੇ ਟਾਇਰਾਂ 'ਚ।
16 9 28 ਦੇ ਟਾਇਰ ਨੇ ਬਾਈ ਟਰੈਕਟਰ ਦੇ, ਸ਼ੋਅ ਦੇ ਉੱਪਰ ਉੱਪਰ ਥੋੜੀ ਥੋੜੀ ਟੱਚਿੰਗ ਹੋਈ ਵੀ ਆ।
ਠੀਕ ਆ ਜੀ।
ਐਵੇਂ ਤੁਸੀਂ ਕਹੋ ਵੀ ਅਗਲਾ ਕਹ ਕੇ ਵੀ ਸਾਨੂੰ ਦੱਸਿਆ ਨਹੀਂ ਸੀ। ਬਾਈ ਜੀ, 10-20% ਮੰਨ ਕੇ ਆਇਓ।
3,85,000 ਡਿਮਾਂਡ ਆ।
ਹਾਂ, 3,65,000 ਦਾ ਟਰੈਕਟਰ ਦੇ ਦਾਂਗੇ ਬਾਈ ਆਪਾਂ।
ਠੀਕ ਆ ਜੀ।
ਟਰੈਕਟਰ ਚਲਾਈ ਦਾ ਆਪਣੇ ਜਿਹੜੇ ਹਾਲੈਂਡ ਆਪਣੇ ਕੋਲ ਤਿੰਨ ਚਾਰ ਟਰੈਕਟਰ ਹੈ।
ਹਾਂਜੀ।
ਠੀਕ ਹੈ, ਸਾਰੇ ਟਰੈਕਟਰ ਹੈ ਜਮਾਂ ਨਵੇਂ ਕੋਰੇ ਟਰੈਕਟਰ ਹੋਣਗੇ ਚਲਾਈ ਦੇ, ਕੋਈ ਮਗਰੋਂ ਹਿੱਸੇ ਦੀ ਆਵਾਜ਼ ਨਹੀਂ ਹੋਊਗੀ, ਕੋਈ ਡੈਕਸਨਾਂ ਦੀ ਆਵਾਜ਼ ਨਹੀਂ।
ਠੀਕ ਆ ਜੀ।
ਇੰਜਨ ਗੇਅਰ ਦੇ ਕੋਕੇ, ਕਾਪੀ ਕਾਗਜ਼ਾਂ ਦੇ ਸਾਫ ਸੁਥਰੇ।
ਸਾਹਮਣੇ ਸਵਰਾਜ ਆ ਗਿਆ 855 4 ਸਟਾਰ ਰਿਵਰਸ ਵੀ।
2017 ਮਾਡਲ ਹੈ ਵੀਰੇ ਟਰੈਕਟਰ।
ਹਾਂਜੀ।
ਨਾਲ ਦੇ ਟਾਇਰ ਨੇ ਟਰੈਕਟਰ ਦੇ, 2400 ਤੇ 65 ਘੰਟੇ ਅੱਜ ਤੱਕ ਟਰੈਕਟਰ ਚੱਲਿਆ ਹੋਇਆ।
ਠੀਕ ਆ, ਕੋਰਾ ਟਰੈਕਟਰ।
ਜਮਾ ਕੋਰਾ, 10 ਨੰਬਰ ਦਾ ਨਟ ਵੀ ਨਹੀਂ ਖੁੱਲਿਆ ਟਰੈਕਟਰ ਦਾ ਹਾਲੇ ਤੱਕ।
ਪੰਜਾਬ ਨੰਬਰ ਆ?
ਪੰਜਾਬ ਨਹੀਂ, ਹਰਿਆਣਾ ਨੰਬਰ ਹੈ ਬਾਈ ਜੀ, HR 22 Fatehabad ਦਾ।
ਠੀਕ ਆ ਜੀ।
ਟਰੈਕਟਰ ਦੀ ਹਾਲਤ ਵੇਖੋ ਥੱਲੇ, ਕੋਈ ਪਾਲਿਸ਼ ਨਹੀਂ ਮਾਰੀ, ਕੁਛ ਨਹੀਂ, ਜਮਾ ਨਵਾਂ ਟਰੈਕਟਰ ਹੈ।
ਚਿੱਟਾਂ ਚੁੱਟਾਂ ਸਾਰੀਆਂ ਉਵੇਂ ਲੱਗੀਆਂ ਹੋਈਆਂ।
ਆਹ ਚਿੱਟਾਂ ਚੁੱਟਾਂ ਪਰਚੀਆਂ ਪੁਰਚੀਆਂ ਜਮਾ ਨਾਲ ਦੀਆਂ ਪਈਆਂ ਨੇ ਵੀਰੇ।
ਠੀਕ ਆ ਜੀ।
5 ਲੱਖ ਤੇ 85,000 ਟਰੈਕਟਰ ਦੀ ਡਿਮਾਂਡ ਹੈ।
ਠੀਕ ਆ ਬਾਈ ਜੀ।
ਫੁੱਲ ਨਵਾਂ ਟਰੈਕਟਰ ਹੈ ਵੀਰੇ।
ਠੀਕ ਆ।
ਟਰੈਕਟਰ ਦੇ 4 ਲੱਖ ਰੁਪਏ ਦੇ ਲਗਭਗ ਜਸਪ੍ਰੀਤ ਲੋਨ ਹੋ ਜੂ।
ਇਹ ਕਿੰਨੇ ਕੁ ਦਾ ਊਂ ਹੋ ਜਾਊਗਾ ਜੀ?
ਟਰੈਕਟਰ ਦੇ ਦਿਆਂਗੇ ਬਾਈ 5 ਲੱਖ 65,000 ਦਾ।
5.65 ਦਾ, ਬਾਕੀ 5000 ਮੇਰਾ ਛੱਡ ਦਿਓ।
ਕੋਈ ਚੱਕਰ ਹੀ ਨਹੀਂ, 10 ਛੱਡ ਦਾਂਗੇ ਯਾਰ, ਤੇਰਾ ਨਾਂ ਲੈ ਕੇ ਆਵੇ।
ਠੀਕ ਆ ਜੀ। ਸਾਹਮਣੇ ਆ ਗਿਆ ਜੀ 855 4 ਰਿਵਰਸ ਪੀਟੀਓ।
2000 13 ਮਾਡਲ ਹੈ ਬਾਈ ਜੀ, 4 ਲੱਖ ਤੇ 65,000 ਟਰੈਕਟਰ ਦਾ ਰੇਟ ਹੈ, ਪੰਜਾਬ ਨੰਬਰ ਹੈ ਇਹ ਵੀ ਸੰਗਰੂਰ ਦਾ।
ਪਾਵਰ ਸਟੀਅਰਿੰਗ ਆ। ਡਬਲ ਪੰਪ ਆ।
ਹਾਂਜੀ।
ਡਿਸਟ੍ਰੀਬਿਊਟਰ ਹੈ ਨਹੀਂ ਸ਼ਾਇਦ।
ਡਿਸਟ੍ਰੀਬਿਊਟਰ ਹੈ ਨਹੀਂ ਜੀ, ਠੀਕ ਹੈ ਜੀ।
ਠੀਕ ਆ ਜੀ। ਰੰਗ ਪੇਂਟ ਦਾ ਜੀ ਇਹ ਟਰੈਕਟਰ?
ਮਾੜੀ ਮੋਟੀ ਟੱਚਿੰਗ ਫਚਿੰਗ ਬੱਬੂ ਹੋਈ ਹੁੰਦੀ ਆ, ਕਿਵੇਂ 100 ਪਹੁੰਚੋਗੇ ਫਿਰ ਫਾਇਦਾ ਕੀ ਹਨਾ?
Down model ਠੀਕ ਆ ਜੀ।
ਹਾਂ। 3 ਲੱਖ ਦਾ ਟਰੈਕਟਰ ਤੇ ਲੋਨ ਹੋ ਜੂ ਤੇ।
ਠੀਕ ਆ।
4 65 ਹੈ ਜੀ।
4.65 ਡਿਮਾਂਡ ਆ।
ਹਾਂਜੀ ਹਾਂਜੀ। ਅੱਗੇ ਆਪਣੇ ਕੋਲ ਹੈਗਾ ਜੀ ਆਹ 36 30 ਨੀਲਾ ਮੋਰ।
ਠੀਕ ਹੈ ਜੀ।
ਬਾਈ ਗੁਣਾਂ ਦੀ ਗੁਥਲੀ ਹੈ, 11ਵੇਂ ਮਹੀਨੇ ਦਾ ਟਰੈਕਟਰ ਨਿਕਲਿਆ ਹੋਇਆ, ਜਮਾਂ ਨਵਾਂ ਟਰੈਕਟਰ ਆ, ਪਲੱਸ ਵਾਲਾ 55 HP ਵਾਲਾ।
ਆ ਟੈਂਕੀ ਕਿਉਂ ਲਾਈ ਆ ਬਈ ਇਹਦੇ?
ਇਹ ਵੀ ਸੀ ਗੇਰਾਂ ਚ ਟੈਂਕੀ ਬਾਈ ਜੀ, ਇਹ ਨਾ ਤੇਲ ਇੱਕ ਪੰਪ ਵੀ ਲੱਗਿਆ ਹੋਇਆ ਐਕਸਟਰਾ।
ਠੀਕ ਹੈ ਜੀ।
ਦੋ ਪੰਪ ਇਹਦੇ ਇੱਥੇ, ਹਾਂ।
ਤਿੰਨ ਪੰਪ ਵਾਲਾ। ਡਬਲ ਪੰਪ ਵਾਲਾ ਜ਼ਰੂਰ ਦਿਖਾਇਆ, ਅੱਜ ਟ੍ਰਿਪਲ ਵਾਲਾ ਦਿਖਾਉਣਾ।
ਹਾਂ, ਇਹ ਟਰਾਲੀ ਵਾਸਤੇ ਜਾਂ ਜਿਵੇਂ ਆਪਾਂ ਕੰਪਿਊਟਰ ਖਰਾਬ ਵਾਸਤੇ ਇਹਦਾ ਤੇਲ ਹੀ ਅਲੱਗ ਤੋਂ ਦਿੱਤਾ ਹੋਇਆ।
ਵੀ ਰਲੇ ਨਾ।
ਹਾਂ, ਡਬਲ ਡਿਸਟ੍ਰੀਬਿਊਟਰ, ਇੱਕ ਪੰਪ ਇੱਥੇ ਲਾਤਾ।
ਠੀਕ ਹੈ ਜੀ।
ਲੈਫਟ ਟਰਾਲੀ ਵਗੈਰਾ ਚੁਕਾਉਣ ਵਾਸਤੇ, ਡਾਈਪਰ ਵਗੈਰਾ ਚੁਕਾਉਣ ਨੂੰ।
ਠੀਕ ਹੈ ਜੀ। ਬਾਜ ਬੂਜ ਬਈ ਹਿੱਸੇ ਦੀ ਵਾਂਗ?
ਭੋਰਾ ਵੀ ਨਹੀਂ ਬਾਈ, ਸੁੱਤਾ ਟਰੈਕਟਰ ਹੈਗਾ। ਬਾਡੀ ਲਾਈਨ ਦਾ ਸਾਰਾ ਓਰੀਜਨਲ ਟਰੈਕਟਰ ਹੈ। ਮਾੜੀ ਮੋਟੀ ਸ਼ੋਅ ਦੀ ਤੇ ਬੰਪਰ ਦੀ ਟੱਚਿੰਗ ਜ਼ਰੂਰ ਹੋਈ ਵੀ ਆ।
ਫਰੰਟ ਵਾਲੇ ਟਾਇਰ ਨਵੇਂ ਆ?
ਬਾਈ ਜੀ, ਚਾਰੇ ਟਾਇਰ ਜਮਾ ਨਵੇਂ ਆ।
ਠੀਕ ਹੈ ਜੀ।
MRF ਜੋ ਉਵੇਂ ਜਿਵੇਂ ਪਿਆ।
ਖੜਾ ਹਜੇ ਚਾਰ।
24 ਮਾਡਲ ਦੇ 72,000 ਰੁਪਏ ਦੇ ਟਾਇਰ ਪਾਏ ਸੀ ਬੰਦੇ ਨੇ।
ਠੀਕ ਹੈ ਜੀ।
ਹਾਂਜੀ।
ਮਾਡਲ ਜੀ ਇਹ?
ਮਾਡਲ 2010 ਹੈ, 11ਵੇਂ ਮਹੀਨੇ ਦਾ। ਆਰਸੀ 2011 ਦੀ ਵੀ ਹੋ ਸਕਦੀ ਹੈ, ਪਰ ਅਸੀਂ 10 ਕਰਕੇ ਦੇਵਾਂਗੇ ਟਰੈਕਟਰ।
ਠੀਕ ਆ। ਡਿਮਾਂਡ ਇਹਦੀ ਕਿੰਨੀ?
ਡਿਮਾਂਡ 5 ਲੱਖ ਤੇ 10,000 ਰੁਪਏ ਜੀ।
ਕਿੰਨੇ ਕੁ ਦਾ ਛੱਡੋਗੇ ਜੀ?
480 ਦਾ ਦੇ ਦਾਂਗੇ ਜੀ।
480 ਦਾ?
ਜੀ ਬਾਈ।
ਠੀਕ ਹੈ ਜੀ।
ਹਾਂਜੀ।
ਪੁਰਾਣਾ ਵੀ ਇਕੱਠੇ ਲੋਨ ਵੀ ਹੋ ਜੂ ਤੇ ਸ਼ੋਰੂਮ ਵੀ ਹੈਗਾ ਬਾਈ ਦਾ।
ਹਾਂ।
ਪਿੰਡ ਜੀ ਕਿਹੜਾ?
ਆਪਣਾ ਪਿੰਡ ਹੈਗਾ ਜੀ ਕੋਟ ਸ਼ਮੀਰ, ਆਪਣਾ ਉੱਥੇ ਨੌਰਾ ਬਣਾਇਆ ਹੋਇਆ ਮੇਨ ਰੋਡ ਦੇ ਉੱਤੇ, ਬਠਿੰਡਾ ਮਾਨਸਾ ਰੋਡ ਤੇ ਬੱਬੂ।
ਠੀਕ ਹੈ ਜੀ।
ਉੱਥੇ ਜਦੋਂ ਆਪਾਂ ਮਾਨਸਾ ਰੋਡ ਨੂੰ ਆਉਣੇ, ਸਾਡੇ ਤੋਂ ਬਠਿੰਡੇ ਦਾ ਬੱਸ ਸਟੈਂਡ ਸਿਰਫ 9 ਕਿਲੋਮੀਟਰ ਤੇ ਰਹਿ ਜਾਂਦਾ। ਫੋਰ ਲੇਨ ਹੈ, ਫੋਰ ਲੇਨ ਦੇ ਉੱਤੇ ਆਪਣਾ ਨੌਰਾ ਜੀ, ਘੁਮਾਣ ਟਰੈਕਟਰ ਦੇ ਉੱਤੇ ਫਲੈਕਸਾਂ ਲੱਗੀਆਂ ਹੋਈਆਂ ਉੱਥੇ।
ਠੀਕ ਆ ਬਾਈ ਜੀ।
ਆਪਣਾ ਨੰਬਰ ਹੈਗਾ ਜੀ 9465362000। ਘੁਮਾਣ ਟਰੈਕਟਰ ਦੇ ਨਾਂ ਤੇ ਮੇਰਾ ਪੇਜ ਵੀ ਚੱਲਦਾ, ਉੱਥੇ ਸਾਰੇ ਟਰੈਕਟਰਾਂ ਦੀਆਂ ਵੀਡੀਓ ਪਾਈਆਂ ਹੁੰਦੀਆਂ।
ਉਹ ਬਾਈ ਨੂੰ ਫੋਲੋ ਕਰ ਲਿਓ ਜੀ ਪੇਜ ਤੇ ਜਾ ਕੇ।
ਜੀ ਬਾਈ ਜੀ।
ਠੀਕ ਆ ਬਾਈ ਜੀ, ਧੰਨਵਾਦ ਬਾਈ ਜੀ।
ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਭਰਾ ਤੁਹਾਡਾ ਸਾਨੂੰ ਸਮਾਂ ਦੇਣ ਲਈ।
ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਨਵੀਂ ਵੀਡੀਓ ਨਾਲ, ਧੰਨਵਾਦ।